ਸਾਹਿਬ, ਅੱਜ ਸਾਬਕਾ ਮੰਤਰੀ ਪਹੁੰਚੇ ਨੇ, ਜੋਸ਼ੀ ਜੀ, ਦੁਰਗਾ ਪੂਜਾ ਕਰਵਾਈ ਹੈ ਤੇ ਕੀ ਕਹਿਣਾ?
ਪਹਿਲੇ ਤਾਂ ਜੈ ਮਾਤਾ ਦੀ। ਦੇਖੋ, ਦੁਰਗਾ ਪੂਜਾ ਦਾ ਪਹਿਲੇ ਕੱਲ੍ਹ ਵੀ ਮੈਂ ਬਤਾਇਆ ਸੀ, ਇਹ ਕੋਈ ਵੀ ਬੰਦਾ ਮੱਥਾ ਟੇਕਣੇ ਆ ਸਕਦਾ, ਭਾਵੇਂ ਕੋਈ ਵੀ ਪਾਰਟੀ ਦਾ ਹੋ, ਕੋਈ ਜਾਤੀ ਦਾ ਹੋ, ਕੋਈ ਧਰਮ ਦਾ। ਇੱਥੇ ਧਰਮ ਦਾ ਕੋਈ ਇਸ਼ੂ ਨਹੀਂ ਹੈ, ਕੋਈ ਜਾਤੀ ਦਾ ਇਸ਼ੂ ਨਹੀਂ ਹੈ, ਕੋਈ ਲੀਡਰ ਦਾ ਇਸ਼ੂ ਨਹੀਂ ਹੈ। ਇਹ ਮਾਤਾ ਦਾ ਦਰਬਾਰ ਹੈ। ਮਾਤਾ ਦਾ ਦਰਬਾਰ ਤੇ ਚਲੋ ਜੋਸ਼ੀ ਸਾਹਿਬ ਆਇਆ, और भी बहुत मंत्री आएगा, एमएलए आएगा, ਇਹ ਪਾਰਟੀ ਨਹੀਂ ਮੈਂ ਦੇਖਾ, ਸਾਰਿਆਂ ਨੂੰ ਮੈਂ ਸੱਦਾ ਦਿੱਤਾ। ਔਰ ਮਾਂ ਦੁਰਗਾ ਦਾ ਆਸ਼ੀਰਵਾਦ ਹੈ, ਭਾਵੇਂ थोड़ा सा भी ਸੱਦਾ फ़ोन से भी दे दो ना, तुम दर्शन करने जरूर आएगा इधर। ये चलेगा 2 तारीख से तक चलेगा, 3 तारीख को विसर्जन देंगे। 28 तारीख को हमारा दुर्गा पूजा शुरू है और 3 तारीख को हम माँ दुर्गा का विसर्जन करेंगे बिहार से।
ਸਾਹਿਬ, ਕਿੰਨਵਾਂ ਹੈ?
24वां सालाना है।
ਸੰਗਤਾਂ ਨੂੰ
ਸੰਗਤਾਂ ਨੂੰ ਇਹੀ ਅਪੀਲ करेंगे, ਜੋ ਜੋਸ਼ੀ ਸਾਹਿਬ ਆਇਆ, ਉਹਨਾਂ ਦਾ ਵੀ ਬੜਾ ਬੜਾ ਧੰਨਵਾਦ। ਔਰ ਜੋ ਵੀ ਆਂਦਾ ਚਾਹੁੰਦਾ ਇੱਥੇ ਦਿਲ ਖੋਲ ਕੇ ਆਏ, ਮਾਤਾ ਦਾ ਆਸ਼ੀਰਵਾਦ ਲਓ, ਹੁੰਮ ਹੁਮਾ ਕੇ ਆਏ। ਇਹ ਮਾਂ ਦੁਰਗਾ ਦਾ ਆਸ਼ੀਰਵਾਦ ਸਦਾ ਸਾਥ ਰਹਿੰਦਾ। ਜੈ ਮਾਤਾ।
ਹਾਂਜੀ ਮੰਤਰੀ ਸਾਹਿਬ, ਅੱਜ ਪਹੁੰਚੇ ਦੁਰਗਾ ਪੂਜਾ ਉਤਸਵ ਤੇ, ਕੀ ਕਹਿਣਾ?
ਅੱਜ ਮੈਂ ਕਮਲ ਕੁਮਾਰ ਜੀ ਹਰ ਸਾਲ ਦੀ ਤਰ੍ਹਾਂ ਇੰਨਾ ਧੂਮ-ਧਾਮ ਦੇ ਨਾਲ ਦੁਰਗਾ ਪੂਜਾ ਦਾ ਉਤਸਵ ਮਨਾਉਂਦੇ ਆ। ਜੇ ਮੈਂ ਕਹਾਂ ਵੀ ਦੁਰਗਾ ਪੂਜਾ ਉਤਸਵ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਟੌਪ ਦਾ ਪੰਡਾਲ, ਜਿਸ ਤਰ੍ਹਾਂ ਮੇਰਾ ਖਿਆਲ ਉੱਥੇ ਬੰਗਾਲ 'ਚ ਲੱਗਦੇ ਹੋਣਗੇ, ਕਿਉਂਕਿ ਦੁਰਗਾ ਪੂਜਾ ਅਸਲ ਦੇ ਵਿੱਚ ਬੰਗਾਲ ਦਾ ਜਿਹੜਾ ਉਤਸਵ ਆ, ਜਿਸ ਤਰ੍ਹਾਂ ਇੱਧਰ ਬਾਕੀ ਆਪਾਂ ਉਤਸਵ, ਪਰ ਇਹਨਾਂ ਨੇ ਇਹ ਕਲਚਰ ਇੱਥੇ ਲੈ ਕੇ ਆਂਦਾ ਦੁਰਗਾ ਪੂਜਾ ਦਾ। ਇਹ ਹਰ ਸਾਲ ਇੰਨੇ ਕੁ ਜੋਸ਼ ਨਾਲ, ਇੰਨੇ ਕੁ ਵਧੀਆ ਤਰੀਕੇ ਨਾਲ, ਇੰਨਾ ਸੋਹਣਾ ਪੰਡਾਲ, ਇਹ ਵੇਖੋ ਜਿਸ ਤਰ੍ਹਾਂ ਨਾ ਮਹਿਲ ਬਣਿਆ ਹੁੰਦਾ, ਅੰਦਰ ਦੁਰਗਾ ਮਾਤਾ ਜੀ ਦੀ ਮੂਰਤੀ, ਇੰਨੀ ਵਿਸ਼ਾਲ ਭਵਯ ਮੂਰਤੀ, ਬਾਕੀ ਮੂਰਤੀਆਂ, ਇੱਧਰ ਵੇਖੋ ਕਿੱਡਾ ਲੰਬਾ ਪੰਡਾਲ ਆ। ਤੇ ਹਰ ਸਾਲ ਇਹ ਕਿੰਨੇ ਦਿਨ ਚੱਲਦਾ ਕਮਲ ਜੀ? 5 ਦਿਨ ਲਗਾਤਾਰ ਚੱਲਦਾ। ਫਿਰ ਇੱਥੇ ਲੰਗਰ ਪਾਣੀ ਸਭ ਕੁਝ ਲੋਕਾਂ ਵਾਸਤੇ, ਸਭ ਨੂੰ ਬੁਲਾਉਂਦੇ ਆ ਇਹ। ਕੋਈ ਪਾਰਟੀ ਤੋਂ ਉੱਪਰ ਉੱਠ ਕੇ ਹਰ ਪਾਰਟੀ ਦਾ ਬੰਦਾ ਇੱਥੇ ਆਉਂਦਾ। ਇਹਦੇ 'ਚ ਕੋਈ ਪਾਰਟੀ ਨਹੀਂ, ਇਹ ਧਰਮ ਦਾ ਕੰਮ ਆ। ਤੇ ਮੈਂ ਹਰ ਸਾਲ ਇੱਥੇ ਆਉਣਾ ਇਹਨਾਂ ਕੋਲ ਤੇ ਬੜਾ ਇੱਜ਼ਤ ਮਾਣ ਸਤਿਕਾਰ ਕਰਦੇ ਆ। ਨਾਲ ਮਾਂ ਦੇ ਚਰਨਾਂ ਦੇ ਵਿੱਚ ਅਸੀਂ ਸੀਸ ਨਿਵਾਉਂਦੇ ਆ, ਸਰਬੱਤ ਦੇ ਭਲੇ ਦੀ ਹਮੇਸ਼ਾ ਵਾਂਗੂ ਅਰਦਾਸ ਕਰਦੇ ਆ, ਅੱਜ ਵੀ ਕੀਤੀ ਆ। ਤੇ ਮੇਰਾ ਭਰਾ ਚੜ੍ਹਦੀ ਕਲਾ 'ਚ ਰਵੇ ਕਮਲ, ਤੇ ਇਹਦੇ ਪਰਿਵਾਰ 'ਚ ਸੁੱਖ ਸ਼ਾਂਤੀ, ਇਸੇ ਤਰ੍ਹਾਂ ਤਰੱਕੀ ਕਰਦਾ ਰਵੇ। ਬੜਾ ਦਲੇਰ ਆ, ਜੇ ਕੰਮ ਕਮਾਈ ਆ, ਬੜੀ ਮਿਹਨਤ ਕਰਦਾ।
ਤੇ ਇਹ ਉਸੇ ਤਰ੍ਹਾਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਇਹ ਸਮਰਪਣ ਵੀ ਇਹਦਾ ਬੜਾ ਤਗੜਾ, ਖਰਚੇ ਵੱਲੋਂ ਵੀ ਕੋਈ ਕਮੀ ਨਹੀਂ ਰੱਖਦਾ।
ਸੰਗਤਾਂ ਨੂੰ ਕੀ ਅਪੀਲ ਕਰਨਾ?
ਤੇ ਲੋਕਾਂ ਨੂੰ ਤਾਂ ਮੈਂ ਇਹ ਅਪੀਲ ਕਰਾਂਗਾ ਇਸੇ ਤਰ੍ਹਾਂ ਹੀ ਹਰ ਤਿਉਹਾਰ, ਕਿਉਂਕਿ ਇਹ ਹਿੰਦੁਸਤਾਨ ਜਿਹੜਾ ਇੱਕ ਗੁਲਦਸਤਾ, ਹਰ ਧਰਮ ਦੇ ਲੋਕ ਇੱਥੇ ਰਹਿੰਦੇ ਆ। ਤੇ ਸਾਡੇ ਗੁਰੂਆਂ ਨੇ ਵੀ ਸਰਵ ਧਰਮ ਸਮਭਾਵ, ਇਹ ਗੁਰੂ ਨਾਨਕ ਸਾਹਿਬ ਨੇ ਵੀ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਬੋ, ਸਭ ਇੱਕੋ ਹੀ ਹੈ। ਸਭ ਇਨਸਾਨ ਜਿਹੜੇ ਆ ਉਹ ਪ੍ਰਮਾਤਮਾ ਦੀ ਸੰਤਾਨ ਆ ਤੇ ਪ੍ਰਮਾਤਮਾ ਵੀ ਇੱਕ ਆ। ਮੰਨਣ ਦਾ ਤਰੀਕਾ, ਸਰੂਪ ਅਲੱਗ-ਅਲੱਗ ਆਪਾਂ ਗਿਣਦੇ ਆ। ਇੱਕ ਸ਼ਕਤੀ ਆ ਜਿਹੜੀ ਇਸ ਸ੍ਰਿਸ਼ਟੀ ਨੂੰ ਚਲਾਉਂਦੀ ਆ। ਤੇ ਮੈਂ ਸਭ ਨੂੰ ਬਹੁਤ ਮੁਬਾਰਕਾਂ ਇਸ ਦੁਰਗਾ ਪੂਜਾ ਦੇ ਉਤਸਵ ਦੇ ਉੱਤੇ ਦੇਣਾ। ਕਮਲ ਸਰਪੰਚ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਚੜ੍ਹਦੀ ਕਲਾ 'ਚ ਰਹਿਣ, ਮੇਰੇ ਸਾਥੀ ਮੇਰੇ ਨਾਲ ਆਏ ਆ, ਅਸੀਂ ਮਨਾਉਂਦੇ ਰਹਿਣ, ਅਸੀਂ ਆਉਂਦੇ ਰਹੀਏ ਤੇ ਮਾਂ ਦੇ ਚਰਨਾਂ ਦੇ ਵਿੱਚ ਇਸੇ ਤਰ੍ਹਾਂ ਅਰਦਾਸ ਕਰਦੇ ਰਹੀਏ ਸਰਬੱਤ ਦੇ ਭਲੇ ਦੀ। ਬਹੁਤ ਬਹੁਤ ਸਭ ਨੂੰ ਮੁਬਾਰਕਾਂ।